SGPC ਦੀ ਸੇਖ ਮਰਿਆਦਾ ਦੇ ਉੱਪਰ ਅੱਜਕੱਲ ਇੱਕ ਵੱਡਾ ਖੁਲਾਸਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਮਨਦੀਪ ਸਿੰਘ ਮੰਨਾ ਨੇ ਕੀਤਾ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਧਾਰਮਿਕ ਸਥਾਨਾਂ ਦੇ ਉੱਪਰ SGPC ਸੰਸਥਾਨ ਦੇ ਵਿੱਚ ਹੋ ਰਹੀ ਮਾਲ ਦੀ ਵਿਕਰੀ ਦੇ ਉੱਪਰ ਵੱਡਾ ਖੁਲਾਸਾ ਕੀਤਾ ਦਰਸਲ ਖਬਰ ਤੋਂ ਪਹਿਲਾਂ ਸਿੰਘ ਸਹਿਬਾਨਾਂ ਦੀ ਹੋਈ ਬੈਠਕ ਦਾ ਉਹ ਬਿਆਨ ਜ਼ਰੂਰ ਸੁਣ ਲੈਣਾ ਚਾਹੀਦਾ ਜਿਸ ਨੂੰ 27 ਜੁਲਾਈ ਨੂੰ ਸਿੰਘ ਸਹਿਬਾਨਾਂ ਦੀ ਬੈਠਕ ਦੇ ਵਿੱਚ ਦਿੱਤਾ ਗਿਆ ਸੀ ਜੱਜ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦੇ ਵੱਲੋਂ ਚਲਾਈ ਜਾ ਰਹੀ ਗੁਰੂ ਰਾਮਦਾਸ ਯੂਨੀਵਰਸਿਟੀ ਦੇ ਅੱਗੇ ਸ਼੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਲਗਾਉਣ ਦੇ ਹੁਕਮ ਦਿੱਤੇ ਸਨ ਦੂਜੇ ਪਾਸੇ ਨਾਲ ਹੀ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਹੋ ਰਹੇ ਵਪਾਰੀ ਕਰਨ ਦਾ ਵਿਰੋਧ ਕੀਤਾ ਸੀ ਗੁਟਕਾ ਸਾਹਿਬ ਦੇ ਬਾਹਰ ਆਪਣੀ ਕੰਪਨੀ ਦੀ ਮਸ਼ਹੂਰੀ ਲਈ ਇਸ਼ਤਿਹਾਰ ਬਾਜ਼ ਇਸ਼ਤਿਹਾਰ ਬਾਜ਼ੀ ਕਰਦੀਆਂ ਹਨ ਜੋ ਕਦਾ ਚਿੱਤ ਵੀ ਉਚਿਤ ਨਹੀਂ ਹੈ ਗੁਰੂ ਸਾਹਿਬਾਨ ਦੇ ਸਰੂਪ ਜਾਂ ਗੁਰਦੁਆਰਾ ਸਹਿਬਾਨਾਂ ਦੇ ਸਰੂਪ ਆਪਣੇ ਕਾਰੋਬਾਰੀ ਆਧਾਰਿਆਂ ਦੇ ਵਿੱਚ ਕਿਸੇ ਨੂੰ ਵੀ ਵਰਤਨ ਦੀ ਇਜਾਜ਼ਤ ਨਹੀਂ ਹੈ। ਔਰ ਮੀਡੀਆ ਵਾਲੇ ਵੀਰਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿੱਥੇ ਕਿਤੇ ਵੀ ਗੁਰੂ ਸਹਿਬਾਨ ਦਾ ਨਾਮ ਆਵੇ ਉੱਥੇ ਪੂਰਨ ਤੌਰ ਤੇ ਸਤਕਾਰ ਦੇ ਨਾਲ ਨਾਮ ਲਿਆ ਜਾਵੇ। ਜਿਵੇਂ ਪਿਛਲੇ ਦਿਨੀ RAMDAS ਯੂਨੀਵਰਸਿਟੀ ਨਾਮ ਵਰਤਿਆ ਗਿਆ ਜੋ ਕਿ ਬਿਲਕੁਲ ਯੋਗ ਨਹੀਂ ਹੈ। ਸ੍ਰੀ ਗੁਰੂ RAMDAS ਇਸ ਤਰ੍ਹਾਂ ਦੇ ਸ਼ਬਦ ਵਰਤੋਂ ਦੇ ਵਿੱਚ ਲਿਆਂਦੇ ਜਾਣ ਔਰ ਜਿੱਥੇ ਕਿਤੇ ਸਿੱਖ ਦਾ ਨਾਮ ਆਵੇ ਉਹ ਸਿੱਖ ਦੇ ਨਾਮ ਦੇ ਨਾਲ ਵੀ ਸਿੰਘ ਸ਼ਬਦ ਔਰ ਜੇ ਲੜਕੀ ਆ ਤਾਂ ਲੜਕੀ ਦੇ ਨਾਮ ਦੇ ਨਾਲ ਕੌਰ ਸ਼ਬਦ ਜੋ ਖਾਸ ਕਰਕੇ ਅੰਮ੍ਰਿਤਧਾਰੀ ਨੇ ਉਹਨਾਂ ਦੇ ਨਾਵਾਂ ਦੇ ਨਾਲ ਜਾਣਕਾ ਉਹਨਾਂ ਦੇ ਨਾਵਾਂ ਦੇ ਨਾਲ ਸਿੰਘ ਤੇ ਕੌਰ ਸ਼ਬਦ ਜ਼ਰੂਰ ਲਗਾਏ ਜਾਣ ਪਰ ਹੁਣ ਇੱਕ ਨਵਾਂ ਖੁਲਾਸਾ ਜਿਸ ਦੇ ਵਿੱਚ ਇੱਕ ਐਸਜੀਪੀਸੀ ਦੇ ਅਧੀਨ ਚੱਲ ਰਹੀ ਸ਼੍ਰੀ ਗੁਰੂ ਰਾਮਦਾਸ ਇੰਸਟੀਚਿਊਟ ਆਫ ਸਾਇੰਸ ਐਂਡ ਰਿਸਰਚ ਦੇ ਅੰਦਰ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਦੀਵਾਰ ਤੇ ਅਤੇ ਇਸ ਸੰਸਥਾਨ ਦੇ ਅੰਦਰ ਚੱਲ ਰਹੇ ਰੈਸਟਰਾ ਦਾ ਜਿਸ ਦੇ ਵਿੱਚ ਕੇ ਮਾਸ ਦੀ ਵਿਕਰੀ ਕੀਤੀ ਜਾਂਦੀ ਹੈ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਜਿਸ ਜਗ੍ਹਾ ਤੇ ਇਹ ਖੋਲਿਆ ਗਿਆ ਉਹ ਜਗ੍ਹਾ ਐਸਜੀਪੀਸੀ ਦੇ ਸੰਸਥਾਨ ਦੇ ਅੰਦਰ ਹੈ ਅਤੇ ਨਾਲ ਹੀ ਇਸ ਵਿੱਚ ਇਸ ਹੋਟਲ ਦਾ ਕਿਰਾਇਆ ਐਸਜੀਪੀਸੀ ਨੂੰ ਆਉਂਦਾ ਹੈ ਅਤੇ ਜੋ ਮਾਸ ਵੇਚ ਕੇ ਇਸ ਦਾ ਕਿਰਾਇਆ ਹਾਸਲ ਕੀਤਾ ਜਾਂਦਾ ਹੈ ਦੂਜੇ ਪਾਸੇ ਜੇਕਰ ਸੂਤਰਾਂ ਦੀ ਮੰਨੀਏ ਤਾਂ ਇਹ ਰੈਸਟਰਾ ਇੱਕ ਐਸਜੀਪੀਸੀ ਦੇ ਵਿੱਚ ਤਾਇਨਾਤ ਇੱਕ ਵੱਡੇ ਅਹੁਦੇ ਤੇ ਸ਼ਖਸ ਚਲਾ ਰਿਹਾ ਹੈ ਇਸ ਵਿਚਾਲੇ ਮੰਨਾ ਨੇ ਇਸ ਰੈਸਟਰਾ ਦੇ ਅੰਦਰ ਇੱਕ ਵੀਡੀਓ ਵੀ ਜਾਰੀ ਕੀਤੀ ਹੈ ਜਿਸ ਦੇ ਵਿੱਚ ਕਿ ਇਸ ਦੇ ਅੰਦਰ ਮਾਸ ਦੇ ਵੇਚਣ ਅਤੇ ਉਸ ਦੇ ਖਾਣੇ ਦਾ ਵੀਡੀਓ ਹੈ ਇਸ ਵੀਡੀਓ ਦੇ ਵਿੱਚ ਸ਼੍ਰੀ ਗੁਰੂ ਰਾਮਦਾਸ ਯੂਨੀਵਰਸਿਟੀ ਦੇ ਅੰਦਰ ਦੇ ਹੋਸਟਲ ਦੇ ਵਿੱਚ ਮਾਸ ਖਾਇਆ ਜਾ ਰਿਹਾ ਦੂਜੇ ਪਾਸੇ ਇਸ ਵਿੱਚ ਮੰਨਾ ਨੇ ਕਿਹਾ ਕਿ ਜੇਕਰ ਕਿਸੇ ਵੀ ਫਿਸ਼ ਮਾਮਲੇ ਨੂੰ ਲੈ ਕੇ ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਲਗਾਈ ਜਾਂਦੀ ਹੈ ਤਾਂ ਉਸ ਨੂੰ ਈਮੇਲ ਦੇ ذریعے ਮਾਫੀ ਦੇ ਦਿੱਤੀ ਜਾਂਦੀ ਹੈ ਮੰਨਾ ਨੇ ਕਿਹਾ ਕਿ ਜੋ ਐਸਜੀਪੀਸੀ ਆਪਣੀ ਦੁਕਾਨਦਾਰੀ ਚਲਾ ਰਹੀ ਹੈ ਇਸ ਨੂੰ ਬੰਦ ਕੀਤਾ ਜਾਵੇ ਅੱਜ ਤੋਂ ਹਫਤਾ ਪਹਿਲਾਂ ਇੱਕ ਖਬਰ ਲੱਗੀ ਸੀ ਕਿ ਆਸਟ੍ਰੇਲੀਆ ਦਾ ਕੋਈ ਬੰਦਾ ਹੈ ਉਹਨੇ ਆਪਣਾ ਕੋ ਫਿਸ਼ ਕਰੀ ਮਸਾਲਾ ਕੱਢਿਆ ਔਰ ਉਹਦੇ ਉੱਤੇ ਦਰਬਾਰ ਸਾਹਿਬ ਦੀ ਫੋਟੋ ਲਾ ਦਿੱਤੀ ਔਰ ਸਿੰਘ ਸਾਹਿਬ ਨੇ ਔਰ ਸ਼੍ਰੋਮਣੀ ਕਮੇਟੀ ਨੇ ਬੜਾ ਵੱਡਾ ਨੋਟਿਸ ਲਿਆ ਸੀਗਾ ਕਿ ਇਹਨੇ ਬਹੁਤ ਜਿਹੜਾ ਗਲਤ ਕੰਮ ਕੀਤਾ ਉਸ ਤੋਂ ਬਾਅਦ ਉਹਨੂੰ ਨੋਟਿਸ ਕੀਤਾ ਗਿਆ ਉਸ ਬੰਦੇ ਨੇ ਈਮੇਲ ਦੇ ਉੱਤੇ ਮਾਫੀ ਮੰਗ ਲਈ ਸ਼੍ਰੋਮਣੀ ਕਮੇਟੀ ਨੂੰ ਪਹਿਲਾ ਮੁੱਦਾ ਹੈ ਕਿ ਇਹਨਾਂ ਐਡਵਰਟਾਈਜ਼ਮੈਂਟ ਏਜੰਸੀ ਬਣਾਇਆ ਹੋਇਆ ਕਿ ਪਹਿਲਾਂ ਅਗਲੇ ਨੂੰ ਨੋਟਿਸ ਕੱਢਦੇ ਨੇ ਉਹ ਈਮੇਲ ਤੇ ਹੀ ਮਾਫੀ ਮੰਗ ਲੈਂਦਾ ਉਹਦੀ ਐਡ ਹੋ ਜਾਂਦੀ ਹੈ ਸੇਮ ਪ੍ਰੋਸੀਜਰ ਇਹ ਫਿਲਮਾਂ 'ਚ ਅਡਾਪਟ ਕਰਦੇ ਨੇ ਵੀ ਉਹਦੇ ਵਿੱਚ ਕੋਈ ਨਾ ਕੋਈ ਸੀਨ ਦੇ ਉੱਤੇ ਕਿੰਤੂ ਪਰੰਤੂ ਕਰਕੇ ਉਸ ਤੋਂ ਬਾਅਦ ਉਹਨੂੰ ਕਲੀਨ ਚਿੱਟ ਦੇ ਦਿੰਦੇ ਨੇ ਇਹੀ ਉਹ ਲੋਕ ਚਾਹੁੰਦੇ ਨੇ ਉਹਦੇ ਵਿੱਚ ਜਿਹੜਾ ਨੋਟਿਸ ਲਿਆ ਗਿਆ ਸੀ ਉਹ ਕੀ ਉਹਨੇ ਫਿਸ਼ ਕਰੀ ਮਸਾਲਾ ਇੱਕ ਬਣਾਇਆ ਉਹਦੇ ਵਿੱਚ ਤੇ ਮੀਟ ਮਸਾਲਾ ਹੈ ਵੀ ਨਹੀਂ ਸੀ ਅੱਜ ਮੈਂ ਸ਼੍ਰੋਮਣੀ ਕਮੇਟੀ ਦਾ ਇੱਕ ਸਕੈਂਡਲ ਕੱਢਿਆ ਸ਼੍ਰੋਮਣੀ ਕਮੇਟੀ ਦਾ ਇੱਕ ਆਧਾਰਾ ਹੈ ਗੁਰੂ ਗੁਰੂ ਰਾਮਦਾਸ ਯੂਨੀਵਰਸਿਟੀ ਵੱਲਾ ਉਹਦੇ ਬਾਹਰ ਇੱਕ ਰੈਸਟੋਰੈਂਟ ਹੈ ਉਸੇ ਕੰਪਲੈਕਸ ਦੇ ਵਿੱਚ ਉਸੇ ਕੰਪਲੈਕਸ ਚ ਗੁਰਦੁਆਰਾ ਹੈ ਉੱਥੇ ਮੀਟ ਵੀ ਮਿਲਦਾ ਮੱਛੀ ਵੀ ਮਿਲਦੀ ਹੈ ਚਿਕਨ ਵੀ ਮਿਲਦਾ ਔਰ ਸੂਰ ਤੱਕ ਦਾ ਮੀਟ ਜਿਹੜਾ ਉੱਥੇ ਸੇਲ ਕੀਤਾ ਜਾਂਦਾ ਜਿਹਦਾ ਰੈਵਿਊ ਸ਼੍ਰੋਮਣੀ ਕਮੇਟੀ ਨੂੰ ਜਾਂਦਾ ਉਦੇ ਨਾਲ ਨਾਲ ਅੰਦਰ ਜਿਹੜੇ ਹੋਸਟਲਰ ਨੇ ਜਿਹੜੇ ਬੱਚੇ ਹੋਸਟਲ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਸ਼ੁੱਕਰਵਾਰ ਦੇ ਸ਼ੁੱਕਰਵਾਰ ਮੀਟ ਦਿੱਤਾ ਜਾਂਦਾ ਹੈ ਸ਼੍ਰੋਮਣੀ ਕਮੇਟੀ ਦਾ ਆਧਾਰਾ ਕਰ ਰਿਆ ਇਹਨਾਂ ਦੀ ਦੋਗਲੀ ਨੀਤੀ ਦੇ ਉੱਤੇ ਮੈਂ ਨਹੀਂ ਕਹਿੰਦਾ ਮੀਟ ਨਹੀਂ ਖਾਂਦਾ ਮੈਂ ਵੀ ਮੀਟ ਖਾਂਦਾ ਗੱਲ ਇਹ ਹੈ ਕਿ ਦੋਗਲੀ ਨੀਤੀ ਕਿਉਂ ਹੈ ਤੁਸੀਂ ਇੱਕ ਪਾਸੇ ਲੋਕਾਂ ਨੂੰ ਤੇ ਤਾਨ ਕਰ ਦਿਓ ਆਪ ਤੁਸੀਂ ਸਾਰੇ ਇਹ ਕੰਮ ਕਰ ਰਹੇ ਹੋ ਔਰ ਉਹ ਡੋਨੇਟ ਕੀਤੀ ਜਗ੍ਹਾ ਸ਼੍ਰੋਮਣੀ ਕਮੇਟੀ ਸੰਸਦਾਂ ਨੂੰ ਕੱਲ ਨੂੰ ਜੇ ਸਟੂਡੈਂਟ ਅੰਦਰ ਸਿਗਰਟ ਮੰਗਣ ਗਿਆ ਪਾਉ ਵੀ ਦੇ ਦਾਂਗੇ ਤਮਾਕੂ ਮੰਗਣ ਗਿਆ ਉਹ ਵੀ ਦੇ ਦਾਂਗੇ ਕੱਲ ਨੂੰ ਦਰਬਾਰ ਸਾਹਿਬ ਦੇ ਸ਼ਰਧਾਲੂ ਜੇ ਕਹਿਣਗੇ ਕਿ ਲੰਗਰ ਦੇ ਵਿੱਚ ਮੀਟ ਬਣਾ ਦਿਓ ਸਾਨੂੰ ਇਹ ਫੈਸਿਲਿਟੀ ਚਾਹੀਦੀ ਹੈ ਤੇ ਆਪਾਂ ਕੀ ਗੱਲ ਉਹਨਾਂ ਨੂੰ ਇਹ ਪ੍ਰੋਵਾਈਡ ਕਰ ਦਾਂਗੇ ਮੈਂ ਇਸ ਕਰਕੇ ਇਹਨਾਂ ਦੀ ਜਿਹੜੀ ਪੋਲ ਖੋਲੀ ਏ ਇਹਨਾਂ ਦਾ ਸਕੈਂਡਲ ਕੱਢਿਆ ਔਰ ਮੈਂ ਸਿੰਘ ਸਾਹਿਬ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਇਹ ਕਹਿਣਾ ਚਾਹੁੰਨਾ ਕਿ ਆਪਣੀ ਤੋਂ ਇਬਾਦਤ ਦਾ ਅੰਦਾਜ਼ ਹੀ ਨਿਰਾਲਾ ਹੈ ਇੱਕ ਹੱਥ 'ਚ ਮਾਲਾ ਔਰ ਇੱਕ ਹੱਥ 'ਚ ਪਿਆਲਾ ਹੈ ਇਹ ਦੋਗਲੀ ਨੀਤੀ ਛੱਡਣ ਔਰ ਲੋਕਾਂ ਨੂੰ ਤੰਗ ਪ੍ਰੇਸ਼ਾਨ ਕਰਨਾ ਬੰਦ ਕਰਨ ਔਰ ਸ਼੍ਰੋਮਣੀ ਕਮੇਟੀ ਨੂੰ ਆਪਣੀ